ਇਹ ਯਰਤੋੜਾ ਯੂਨੀਵਰਸਿਟੀ ਦੇ ਕਈ ਸਕਾਲਰਸ਼ਿਪ ਸਕੀਮਾਂ ਸਗੀਆਂ ਜਿਹੜੀਆਂ ਕਿ ਇਸ ਤਰੀਕੇ ਨਾਲ ਜਿਹੜਾ ਬੱਚਾ ਦੇ ਮਾਪੇ ਨਹੀਂ ਅਸੀਂ ਉਹਨਾਂ ਨੂੰ ਫ੍ਰੀ ਪੜ੍ਹਾਣੇ ਆ ਕਿਸੇ ਦੇ ਬੱਚੇ ਦੇ ਫਾਦਰ ਦੀ ਡੈਥ ਹੋ ਗਈ ਉਹਦੀ 50% ਫੀਸ ਮਾਫਾ ਜਿਹਾ ਘਰ ਦੇ ਵਿੱਚ ਇਕੱਲੀ ਲੜਕੀ ਆ ਉਹਦੀ 50% ਫੀਸ ਮਾਫਾ ਔਰ ਬਹੁਤ ਸਾਰੀਆਂ ਇਦਾਂ ਦੀਆਂ ਸਕੀਮਾਂ ਜਿਹੜੀਆਂ ਆਰਮੀ ਦੇ ਲੋਕਾਂ ਲਈ ਆ ਤੇ ਇੱਕ ਤੇ ਇਹ ਸਾਡੇਆਂ ਸਕੀਮਾਂ ਸੀਗੀਆਂ ਜਿਹੜੀਆਂ ਕਿ ਆਮ ਵਸੇ ਜਨਰਲ ਪ੍ਰੋਸਪਰਿਟੀ ਸਾਫ ਦਿੰਦੇ ਸੀਗੇ ਇਹਦਾ ਬੈਨੀਫਿਟ ਵੀ ਲੋਕੀ ਲੈ ਰਹੇ ਪਿਛਲੇ 25 ਸਾਲ ਤੋਂ ਸਾਡੇ ਗਰੁੱਪ ਨੇ ਇਸ ਕਿਮਾ ਚੱਲਦੀਆਂ ਪਰ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਇਹ ਸਕੀਮਾਂ ਵੀ ਹੈਗੀਆਂ ਔਰ ਕਈ ਵਾਰੀ ਮੈਨੂੰ ਕਈ ਲੋਕ ਮਿਲਦੇ ਸੀ ਜਿਨ੍ਹਾਂ ਨੂੰ ਮੈਂ ਦੱਸਦਾ ਸੀ ਕਸਮ ਚਲੋ ਖਲ ਦੀ ਗੱਲ ਹੈ ਕਿਸੇ ਨੇ ਕਿਹਾ ਜੀ ਇੱਕ ਬੱਚੇ ਦੇ ਫਾਜ਼ਲੀ ਡੈਥ ਹੋ ਗਈ ਹੈ ਥੋੜੀ ਬਤਿ ਤੁਸੀਂ ਹੈਲਪ ਕਰ ਸਕਦੇ ਆਂ ਮਨਨ ਜੇ ਤੁਹਾਨੂੰ ਹੈਲਪ ਮੰਗਣ ਦੀ ਲੋੜ ਨਹੀਂ ਵੈਸੇ ਅਸੀਂ 50% ਦਿੰਨੇ ਆ ਸੋ ਕਈ ਚੀਜ਼ਾਂ ਤੁਹਾਡੇ ਕੋਲ ਹੁੰਦੀਆਂ ਲੋਕਾਂ ਤੱਕ ਪਹੁੰਚਦੀਆਂ ਨਹੀਂ ਇਸ ਕਰਕੇ ਅਸੀਂ ਅੱਜ ਕੋਸ਼ਿਸ਼ ਕੀਤੀ ਆ ਤੁਹਾਡੇ ਥਰੂ ਲੋਕਾਂ ਤੱਕ ਇੱਕ ਮੈਸੇਜ ਇਹ ਹੈ ਕਿ ਜਿਹੜੀਆਂ ਸਾਡੀਆਂ ਪਾਲਿਸੀਆਂ ਆ ਉਹ ਲੋਕਾਂ ਤੱਕ ਪਹੁੰਚਣ ਇੱਕ ਤਾਂ ਹੈਗੀਆਂ ਸਾਡੀਆਂ ਇਹ ਜਿੰਨਾ ਬਹੁਤ ਸੈਂਕ ਇੱਕ ਹੋਰ ਪਾਲਿਸੀਆਂ ਹੈਗੀਆਂ ਜਿਹੜੇ ਬੱਚੇ ਚੰਗੇ ਨੰਬਰ ਲੈ ਕੇ ਉਹ ਵੀ ਸਾਡਾ ਸਾਡੇ ਯੂਨੀਵਰਸਿਟੀ ਦੀ ਪਾਲਿਸੀਆਂ ਦਾ ਬੈਨੀਫੀਟਲ ਹਿੱਸਾ ਆਂਦੀ ਆ ਉਹ ਮੈਰੀਟ ਮੈਰੀਓਟਿਸ ਜਿਹੜੇ ਸਾਡੇ ਸਟੂਡੈਂਟਸ ਆ ਉਹਨਾਂ ਦੇ ਰਿਲੇਟਡ ਜਿਹੜੀਆਂ ਸਾਡੀਆਂ ਸਾਰੀਆਂ ਪਾਲਿਸੀਆਂ ਜਿਹਦੀ ਡਿਟੇਲ ਤੁਹਾਨੂੰ ਸ਼ੇਅਰ ਕਰਤਾ ਫਿਰ ਉਹਦੇ ਵਿੱਚ ਵੀ ਇੱਕ ਚੀਜ਼ ਆਂਦੀ ਸੀ ਕਿ ਇਹਨੂੰ ਕਿੰਨੇ ਬਈਏ ਮਤਲਬ ਕੋਈ ਕਹਿੰਦਾ ਮੈਨੂੰ 20% ਡਿਸਕਾਊਂਟ ਇੰਨੇ ਪਰਸੈਂਟ ਦਿੱਤਾ ਜਾਵੇ ਕੋਈ ਕਹਿੰਦਾ ਇੰਨੇ ਪਰਸੈਂਟ ਦਿੱਤਾ ਜਾਵੇ ਉਹਦੇ ਵਾਸਤੇ ਅਸੀਂ ਇੱਕ ਐਗਜ਼ਾਮ ਸੈੱਟ ਕੀਤਾ ਜਿਹਨੂੰ ਆਰਬੀਯੂ ਸੈਟ ਐਗਜ਼ਾਮ ਕਹਿੰਦੇ ਆ ਇਹ ਛੋਟਾ ਜਿਹਾ ਇੱਕ ਬੱਚੇ ਦਾ ਆਈਕਿਊ ਦੇਖਣੇ ਲਈ ਕਿ ਬੱਚੇ ਦਾ ਲੈਵਲ ਕਿੱਥੇ ਆ ਇਹ ਨਹੀਂ ਕਿ ਜੇ ਕਿਸੇ ਨੇ ਮਨ ਲਓ ਸਾਨੂੰ ਅਪਰੋਚ ਕਰ ਲਿਆ ਉਹਨੂੰ ਜਿਆਦਾ ਡਿਸਕਾਊਂਟ ਮਿਲ ਗਿਆ ਤੇ ਜੇ ਕਿਸੇ ਨੇ ਵਿਚਾਰੇ ਨੇ ਅਪਰੋਚ ਹੀ ਨਹੀਂ ਕੀਤਾ ਉਹਨੂੰ ਡਿਸਕਾਊਂਟ ਹੀ ਨਹੀਂ ਮਿਲਿਆ ਮਿਲਿਆ ਉਸ ਚੀਜ਼ ਦਾ ਵੀ ਅਸੀਂ ਬਲੈਕ ਐਂਡ ਵਾਈਟ ਸਿਸਟਮ ਕਰ ਦਿੱਤਾ ਕਿ ਜਿਹੜਾ ਬੱਚਾ ਸਾਡਾ ਇੱਕ ਇਗਜ਼ਾਮ ਪਾਸ ਕਰੂਗਾ ਉਹ ਜੇ ਸਾਡੇ ਕੋਲੋਂ 50% ਡਿਜ਼ਰਵ ਕਰਦਾ ਸੀ ਫਿਰ ਆਪਾਂ ਪਰਸਨ ਮੰਗਿਆ 75% ਇਸ ਡਿਸਕਾਊਂਟ ਦੇ ਰਿਹਾਦਾ 75% ਇਹ ਓਵਰAllResult ਪਾਲਸੀ ਹੈ ਸਰ ਕਿੰਨੇ ਕੁ ਬੱਚਿਆਂ ਨੂੰ ਇਹ ਸਕਾਲਰਸ਼ਿਪ ਦਿੱਤੀ ਜਾਊਗੀ ਕੋਈ ਲਿਮਟ ਨਹੀਂ ਹੈ ਜੀ ਨੰਬਰ ਕੋਈ ਵੀ ਬੱਚਾ ਆ ਸਕਦਾ ਸਾਡੇ ਇਗਜ਼ਾਮ ਦੇ ਵਿੱਚ ਜਿਹੜਾ ਵੀ ਬੱਚਾ ਸਾਡੇ ਇਗਜ਼ਾਮ ਨੂੰ ਪਾਸ ਕਰਦਾ ਉਹ ਉਹ ਹਰ ਇੱਕ ਲਈ ਆ ਇਹਦੇ ਵਿੱਚ ਕੋਈ ਫਿਕਸ ਨਹੀਂ ਹੈਗਾ ਕਿ ਐਨੇ ਬੱਚਿਆਂ ਨੂੰ ਦਿੱਤੇ ਗਾਉਂ ਕਦੋਂ ਜਿਹੜਾ ਇਹ ਇਗਜ਼ਾਰ ਅਗਰ ਆਨਲਾਈਨ ਹੈ ਜਾਂ ਆਫਲਾਈਨ ਹੈ ਆਨਲਾਈਨ ਹੈ ਜੀ ਹਰ ਹਫ਼ਤੇ ਇਗਜ਼ਾਮ ਹੁੰਦਾ ਜੀ ਇਹ ਬਹੁਤ ਬੱਚੇ ਨੇ ਬਹੁਤ ਜ਼ਿਆਦਾ ਵੇਟ ਕਰਨ ਦੀ ਵੀ ਲੋੜ ਨੇ ਅਸੀਂ ਕੱਲ ਹੀ ਜਿਹੜਾ ਕੱਲ 4000 ਬੱਚੇ ਦਾ ਇਗਜ਼ਾਮ ਕਰਕੇ ਹਟੇ ਆ ਸੋ ਹੁਣ ਜਿਹੜੇ ਬੱਚਿਆਂ ਨੇ ਇਗਜ਼ਾਮ ਦਿੱਤਾ ਉਹ ਸਾਡੇ ਪ੍ਰੋਸੈਸ ਚ ਆ ਗਏ ਆ ਹੁਣ ਅਸੀਂ ਅਗਲੇ ਹਫਤੇ ਫੇਰ ਐਗਜ਼ਾਮ ਲੈਣਾ। ਕੋਈ ਸਿੰਪਲ ਐਗਜ਼ਾਮ ਆ ਬਹੁਤ ਹਾਰਡ ਐਗਜ਼ਾਮ ਨਹੀਂ ਹੈਗਾ। ਜਸਟ ਬੱਚੇ ਦਾ ਇੰਟਰੈਸਟ ਵਾਚ ਕਰਨਾ। ਬੱਚੇ ਦਾ ਆਈਕਿਊ ਕੀ ਆ ਤਾਂ ਕਿ ਉਹਨਾਂ ਸੀ ਜਸਟਿਸ ਕਰ ਸਕੀਏ। ਇਹ ਸਾਡਾ ਮੋਟਾ-ਮੋਟਾ ਪਰ ਕਿਹੜੇ-ਕਿਹੜੇ ਕੋਰਸਾਂ ਦੇ ਖਾਤਰ ਅਵੇਲੇਬਲ ਆ ਜੀ ਇਸ ਬਾਰੇ? ਇਹ ਰਿਆਤਬਾੜਾ ਦੇ ਵਿੱਚ ਲਗਭਗ ਸਾਰੀ ਤਰ੍ਹਾਂ ਦੀ ਪੜ੍ਹਾਈ ਕਰਾਈ ਜਾਂਦੀ ਆ। ਮੈਡੀਕਲ ਰਿਲੇਟਿਡ ਸਾਡੇ ਕੋਲ ਕੋਰਸ ਹੈਗੇ ਆ। ਟੈਕਨੀਕਲ ਐਜੂਕੇਸ਼ਨ ਰਿਲੇਟਡ ਕੋਰਸ ਹੈਗਾ ਮੈਨੇਜਮੈਂਟ ਦੇ ਕੋਰਸ ਹੈਗਾ ਲਾਅ ਹੈਗਾ ਬੀਐਡ ਹੈਗਾ ਹੋਟਲ ਮੈਨੇਜਮੈਂਟ ਹੈਗਾ ਇਸ ਤਰੀਕੇ ਦੇ ਸਾਰੇ ਕੋਰਸ ਆ ਜਿਨ੍ਹਾਂ ਦੇ ਵਿੱਚ ਐਪਲੀਕੇਬਲ ਆ ਕੀ ਸਾਡਾ ਨਵੇਂ ਵੀ ਕੋਰਸ ਆਏ ਨੇ ਨਵੇਂ ਕੋਰਸ ਬਹੁਤ ਐਡਾ ਹੋਏਗਾ ਉਹ ਸਾਡੇ ਡੀਨ ਅਕੈਡਮਿਕ ਸਾਹਿਬ ਤੁਹਾਨੂੰ ਨਾਲ ਸ਼ੇਅਰ ਕਰਦੇ ਆ ਜਿਹੜੇ ਜਿਹੜੇ ਨਵੇਂ ਕੋਰਸ ਜਿਹੜੇ ਅੱਜ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਚਾਹੀਦੇ ਕੋਰਸ ਅਸੀਂ ਸੁਰਜੇਗੀ ਸਰ ਅੱਜਕੱਲ ਕੰਪੀਟੀਸ਼ਨ ਦਾ ਕਾਫੀ ਟਾਈਮ ਹੈ ਯੂਨੀਵਰਸਟੀਆਂ ਕਾਫੀ ਹੈ ਪੰਜਾਬ ਦੇ ਵਿੱਚ ਤੁਸੀਂ ਬੈਗ ਸ਼ੱਪੇ ਲਈ ਬੱਚਿਆਂ ਦੀ ਕੀ ਕਰਦੇ ਹੋ ਮੈਟਰ ਇਹ ਹੈ ਕਿ ਜਿਹੜਾ ਜੀ ਹੁਣ ਨਾ ਹੌਂਸ ਦੀ ਹੋ ਗਿਆ ਜਿਹੜਾ ਪੜਾਈ ਦਾ ਨਾ ਸਟਾਈਲ ਬਦਲ ਗਿਆ ਜਿਹੜਾ ਪੜਾਈ ਕੋਰਸ ਹੀ ਉਹ ਯੂਨੀਵਰਸਟੀਆਂ ਚਲਾ ਰਹੀਆਂ ਜਿਨ੍ਹਾਂ ਦੀਆਂ ਜੌਬਾਂ ਹੀ ਮਿਲਣੀਆਂ ਔਰ ਬੱਚਾ ਵੀ ਉਹੀ ਕੋਰਸ ਲੈ ਰਿਹਾ ਜਿਹਦੀ ਜੌਬ ਮਿਲਣੀ ਮਿਲਣੀ ਹੈ ਹੁਣ ਬੱਚੇ 'ਚ ਵੀ ਅਵੇਅਰਨੈਸ ਬਹੁਤ ਆ ਗਈ ਹੈ ਜਿਹੜੀਆਂ ਯੂਨੀਵਰਸਿਟੀਆਂ ਆ ਉਹਨਾਂ ਚ ਵੀ ਅਵੇਅਰਨੈਸ ਬਹੁਤ ਆ ਗਈ ਆ ਕਿ ਸਾਡੇ ਬੱਚੇ ਨੇ ਅਲਟੀਮੇਟ ਤਾਂ ਪਲੇਸ ਹੋਣਾ ਹੈ ਮਲਟੀਨੇਸ਼ਨ ਕੰਪਨੀਆਂ ਚ ਜਾਣਾ ਜਾਂ ਬੱਚੇ ਨੇ ਆਪਣੇ ਕੰਮ ਕਰਨੇ ਆ ਜੇ ਅਸੀਂ ਥੋੜੀ ਜਿਹੀ ਐਗਜ਼ਾਮਪਲ ਦਿੰਦਾ ਇੱਕ ਪੈਰਾਮੈਡੀਕਲ ਕੋਰਸਸ ਆ ਅਲਾਈਡ ਮੈਡੀਕਲ ਸਾਇੰਸਸ ਜਿਹਨੂੰ ਕਹਿੰਦੇ ਆ ਜਿਹਦਾ ਕੋਈ ਨਾਮ ਨਿਸ਼ਾਨ ਨਹੀਂ ਸੀਗਾ ਕਿਸੇ ਵੱਲ ਲੋਕਾਂ 'ਚ ਅਵੇਅਰਨੈਸ ਹੀ ਨਹੀਂ ਸੀਗੀ ਕਿ ਇਹਦੀ ਡਿਮਾਂਡ ਕਿੰਨੀ ਆ ਨਿਕਲਦੇ ਬੱਚੇ ਨੂੰ 50-50 ਹਜ਼ਾਰ ਰੁਪਏ ਦੀ ਤਨਖਾਹ ਮਿਲਦੀ ਆ ਔਰ ਉਹ ਅਵੇਅਰਨੈਸ ਬੱਚਿਆਂ 'ਚ ਵੀ ਆ ਗਈ ਆ ਔਰ ਯੂਨੀਵਰਸਿਟੀ ਆ ਜੇ ਵੀ ਆ ਗਈਆਂ ਉਹਨਾਂ ਨੇ ਵੀ ਇਹ ਕੋਰਸ ਕਰਨੇ ਚਲਾਣੀ ਸ਼ੁਰੂ ਕਰ ਦਿੱਤੇ ਆਪਣੀ ਮਤ ਤੋਂ ਬਾਅਦ ਪਲੇਸਮੈਂਟ ਕਿੰਨੀ ਰਹੀ ਹੈ ਪਲੇਸਮੈਂਟ ਦੇਖੋ ਜੀ ਪਲੇਸਮੈਂਟ ਦਾ ਜਿਹੜਾ ਫਾਰਮੂਲਾ ਆ ਕਿ ਪਲੇਸਮੈਂਟ ਦਾ ਕੋਈ ਲਿਮਟ ਨਹੀਂ ਹੁੰਦੇ ਜਿਹੜਾ ਬੱਚਾ ਕਿਸੇ ਵੀ ਇੰਡਸਟਰੀ ਦਾ ਇਗਜ਼ਾਮ ਪਾਸ ਕਰ ਲੈਂਦਾ ਉਹ ਉਹਨੂੰ ਨੌਕਰੀ ਮਿਲ ਜਾਂਦੀ ਹੈ ਠੀਕ ਆ ਆਹ ਜਿਹੜੀ ਯੂਨੀਵਰਸਿਟੀ ਕੋਸ਼ਿਸ਼ ਕਰਦੀ ਆ ਬੱਚੇ ਨੂੰ ਨੌਕਰੀ ਦੇ ਲਈ ਬਣਾਣਾ ਇੱਕ ਤਾਂ ਸਾਡਾ ਸਿਲੇਬਸ ਅਸੀਂ ਪੜਾਉਂਦੇ ਆ ਜਿਹੜਾ ਇੰਡਸਟਰੀ ਦੇ ਹਿਸਾਬ ਨਾਲ ਤਿਆਰ ਕੀਤਾ ਹੁੰਦਾ ਇੰਡਸਟਰੀ ਨੂੰ ਕੀ ਚਾਹੀਦਾ ਉਹ ਸਾਰਨਾ ਸਿ ਕਰਿਕਲਮ ਬਣਾਨੇ ਆ ਇੱਕ ਇੰਡਸਟਰੀ ਦੇ ਨਾਲ ਟ੍ਰੇਨਿੰਗ ਵੀ ਕਰਾਣੀ ਇੰਡਸਟਰੀ ਸਾ ਤੋਂ ਕੀ ਐਕਸਪੈਕਟ ਕਰਦੀ ਆ ਉਹ ਅੱਗੇ ਕੀ ਹੁੰਦਾ ਸੀ ਪਲੇਸਮੈਂਟ ਤੋਂ ਪੰਜ ਚਾਰ ਦਿਨ ਪਹਿਲਾਂ ਇੱਕ ਟ੍ਰੇਨਿੰਗ ਸੈਸ਼ਨ ਜੇ ਲਾ ਦਿੱਤਾ ਜਾਂਦਾ ਸੀ ਤੇ ਨਾ ਤਾਂ ਬੱਚੇ ਵੀ ਕੋਈ ਸਮਝ ਪੈਂਦੀ ਸੀ ਨਾ ਇੰਡਸਟਰੀ ਦੇ ਸਾਹਮਣੇ ਬੱਚਾ ਚਾਰ ਹੁੰਦਾ ਸੀ ਹੁਣ ਯੂਨੀਵਰਸਿਟੀਆਂ ਨੇ ਕਹਿ ਦਿੱਤਾ ਫਸ ਸੈਮੈਸਟਰ ਤੋਂ ਹੀ ਟ੍ਰੇਨਿੰਗ ਨਾਲ ਸ਼ੁਰੂ ਕਰ ਦਿੰਦੀ ਆ ਜੇ ਕਿਸੇ ਦੇ 8 ਸੈਮੈਸਟਰ ਆ ਤਾਂ 8 ਸੈਮੈਸਟਰ ਬੱਚੇ ਨੂੰ ਅਕੈਡਮਿਕ ਪੜਾਈ ਵੀ ਕਰਨੀ ਪਊਗੀ ਜੋ ਇੰਡਸਟਰੀ ਨੂੰ ਚਾਹੀਦਾ ਉਹਦੀ ਟ੍ਰੇਨਿੰਗ ਵੀ ਕਰਨੀ ਪਊਗੀ ਬਰਾ ਸਾਹਿਬ ਕੀ ਸੋਚਿਆ ਤੁਸੀਂ ਜਿਹੜਾ 25 ਕਰੋੜ ਦੀ ਸਕਾਲਰਸ਼ਿਪ ਜਿਹੜੀ ਬੱਚਿਆਂ ਨੂੰ ਵੰਡਣ ਦੇ ਕੀ ਮੰਚ ਦੇ ਵਿੱਚ ਇਹ ਆਇਆ ਆ ਕਿ 25 ਕਰੋੜ ਤੋਂ 25 ਕਰੋੜ ਤੱਕ ਜਿਹੜੀ ਸਕਾਲਰਸ਼ਿਪ ਦੇਣੀ ਚਾਹੀਦੀ ਬੱਚਿਆਂ ਨੂੰ ਉਸ ਦਾ ਮਨ ਚ ਆਇਆ ਹਾਂਜੀ ਬਿਲਕੁਲ 25 ਕਰੋੜ ਜਿਹੜਾ ਸ਼ਬਦ ਆਇਆ ਪਿਛਲੇ ਕੁਝ ਸਾਲਾਂ ਤੋਂ 10 ਤੋਂ 15 ਕਰੋੜ ਤਾਂ ਸੀ ਪਹਿਲਾਂ ਵੀ ਜਿਹੜੀ ਜਿਹੜੀ ਡੋਨੇਸ਼ਨ ਕਰ ਲਓ ਜਦਾ ਸਕਾਲਰਸ਼ਿਪ ਬੱਚਿਆਂ ਨੂੰ ਦਿੰਦੇ ਸੀਗੇ ਪਰ ਇਸ ਸਾਲ ਅਸੀਂ ਸਾਡੇ ਗਰੁੱਪ ਨੇ ਥੋੜੀ ਜਿਆਦਾ ਨੂੰ ਹੋਰ ਵੱਡੇ ਲੈਵਲ ਤੇ ਸੋਚਿਆ ਕਿ ਸਾਨੂੰ ਹੋਰ ਜਿਆਦਾ ਕਰਨਾ ਚਾਹੀਦਾ ਜਿਹੜੇ ਇੰਟੈਲੀਜੈਂਟ ਬੱਚੇ ਆ ਜਿਹੜੇ ਡਿਜ਼ਰਵ ਕਰਦੇ ਬੱਚੇ ਆ ਉਹ ਉਹਨਾਂ ਨੂੰ ਹੋਰ ਮੌਕੇ ਦਿੱਤੇ ਜਾਣ ਇਸ ਕਰਕੇ ਸਾਰੇ ਗਰੁੱਪ ਦੀ ਪਾਲਿਸੀ ਸੀ ਕਿ ਇਸ ਫੰਡ ਨੂੰ 15 ਕਰੋੜ ਤੋਂ 25 ਕਰੋੜ ਕੀਤਾ ਜਾਵੇ ਅਗਰ 25 ਕਰੋੜ ਤੋਂ ਵੱਧ ਬੱਚਿਆਂ ਨੇ ਟੈਸਟ ਪਾਸ ਕਰ ਲਿਆ ਤਾਂ ਫਿਰ ਕੀ ਕਰੋਗੇ ਜੀ ਰਾਸ਼ੀ ਵਧ ਜਾਣੀ ਜੀ ਬੱਚੇ ਵੀ ਵਧੋਗੇ ਫਿਰ ਕੀ ਕਰੋਗੇ ਸਰ ਐਸਵੇਲੇ ਦਾ ਸਾਡੇ ਹਿਸਾਬ ਨਾਲ ਅਸੀਂ ਕੋਈ ਲਿਮਟ ਨਹੀਂ ਰੱਖੀ ਬੱਚੇ ਜਿੰਨੇ ਆ ਜਾਣ ਅਸੀਂ ਸਾਰੇ ਬੱਚਿਆਂ ਨੂੰ ਲਵਾਂਗੇ ਔਰ ਯੂਨੀਵਰਸਿਟੀ ਦੀ ਵੀ ਇਹੀ ਫੇਵਰ ਆ ਬਧਿਆ ਬੱਚੇ ਆਣ ਤਾਂ ਹੀ ਯੂਨੀਵਰਸਿਟੀ ਦਾ ਨਾਮ ਬਣਦਾ ਮੇਰਾ ਸਵਾਲ ਤਾਂ ਇਹ ਅਗਰ ਰਾਸ਼ੀ ਅਗਰ ਵੱਧ ਗਈ ਬੱਚੇ ਵੱਧ ਗਏ ਤਾਂ ਸਕਾਲਰਸ਼ਿਪ 25 ਤੋਂ 30 ਵੀ ਹੋ ਸਕਦੀ ਹੈ 26 ਵੀ ਹੋ ਸਕਦੀ ਹੈ ਆ ਕਿ ਆਪ ਕਰੋਂਗੇ ਜੀ ਜੀ ਕਰਾਂਗੇ ਬਿਲਕੁਲ ਕਰਾਂਗੇ ਉਹਦੀ ਕੋਈ ਲਿਮਟ ਨਹੀਂ ਹੈ 25 ਮਿਨੀਮਮ ਹੈ ਜੇ ਬਦੂਗੀ ਅਸੀਂ ਉਹ ਸਾਰੇ ਐਕਸੈਪਟ ਕਰਨ। ਮੈਂ ਇਹਦੇ ਵਿੱਚ ਇੱਕ ਚੀਜ਼ ਦੱਸਦਾ ਹਾਂ ਜੀ ਥੋੜੀ ਜਿਹੀ ਅਸੀਂ ਪਿਛਲੇ 25 ਸਾਲ ਤੋਂ ਇੱਕ ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਆ ਜਿਨ੍ਹਾਂ ਦੇ ਮਾਪੇ ਨਹੀਂ। ਉਹਦੀ ਕੋਈ ਲਿਮਟ ਨਹੀਂ ਹੈ। ਕਈ ਵਾਰੀ ਸਾਡੇ ਕੋਲ 800 ਬੱਚਾ ਸਾਲ ਦਾ ਆ ਜਾਂਦਾ। ਉਸੇ ਇੱਕ ਕੈਟਾਗਰੀ ਦਾ 800 ਬੱਚਾ ਵੀ ਆ ਜਾਂਦਾ ਕਿ ਸਾਲ 600 ਵੀ ਆ ਜਾਂਦਾ ਕਿ 900 ਵੀ ਆ ਜਾਂਦਾ। ਸੋ ਇਸ ਜਿਹੜੀਆਂ ਇਹ ਪਾਲਿਸੀਆਂ ਆ ਇਹਨਾਂ ਦਾ ਕੋਈ ਅੱਪਰ ਲਿਮਟ ਹੈ ਨਹੀਂ ਕੋਈ। ਜਿੰਨੇ ਮਰਜ਼ੀ ਬੱਚੇ ਆ ਸਕਦੇ ਆ। ਪਰ ਸਭ ਲੋਕਾਂ ਕੋਲ ਅਵੇਅਰਨਸ ਘੱਟ ਹੈ ਜੀ ਇਹਨਾਂ ਵਾਸਤੇ ਉਹ ਪੁਰੇ ਕੀ ਪ੍ਰਲਾਪ ਕਰ ਰਹੇ ਹਾਂ ਸੋ ਸਰ ਦੇਖੋ ਅਵੇਅਰਨੈਸ ਦੀ ਹੀ ਕਮੀ ਹੈ ਇਸ ਕਰਕੇ ਅਸੀਂ ਅੱਜ ਸੋਚਿਆ ਕਿ ਤੁਹਾਡੇ ਥਰੂ ਲੋਕਾਂ ਤੱਕ ਮੈਸੇਜ ਪਹੁੰਚਾਇਆ ਜਾਵੇ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਇੱਕ ਵੱਡਾ ਪੁੰਨ ਦਾ ਕੰਮ ਆ ਤੁਸੀਂ ਜ਼ਰੂਰ ਲੋਕਾਂ ਤੱਕ ਮੈਸੇਜ ਪਹੁੰਚਾਓ ਲੋਕਾਂ ਨੂੰ ਨਹੀਂ ਪਤਾ ਨਹੀਂ ਪਤਾ ਮੈਂ 25 ਸਾਲ ਤੋਂ ਇੱਕ ਪਾਲਿਸੀ ਲੈ ਕੇ ਆਇਆ ਚੱਲਦੀ ਐ ਇਸ ਗਰੁੱਪ ਦੇ ਵਿੱਚ ਜਿਹਨਾਂ ਬੱਚਿਆਂ ਦੇ ਮਾਪੇ ਆਪਣੇ ਅਸੀਂ ਫ੍ਰੀ ਪੜ੍ਹਾਉਨੇ ਆ ਜਿਹਨਾਂ ਬੱਚੇ ਕਿਸੇ ਦੇ ਬੱਚੇ ਦੀ ਫਾਦਰ ਡੈਥ ਹੋ ਗਈ ਸੀ 50% ਫੀਸ ਮਾਫ ਕੀਤੀ ਹੋ। ਘਾਤਕਲੀ ਕੁੜੀ ਆਪਰਾ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ। ਹੁਣ ਮੇਰੇ ਕੋਲ ਤਾਂ ਕੋਈ ਜਰੀਆ ਹੈ ਨਹੀਂ ਮੈਂ ਤਾਂ ਪ੍ਰੋਸਪਰਟ ਲਿਖ ਸਕਦਾ ਮੈਂ ਆਪਣੇ ਆਨਲਾਈਨ ਕਰ ਸਕਦਾ। ਜਾਂ ਮੈਂ ਜਿਸ ਦਿਨ ਐਡਵਰਟਾਈਜ਼ਮੈਂਟ ਸਾਡੀ ਜਾਂਦੀ ਆ ਅਸੀਂ ਉਹਦੇ ਵਿੱਚ ਲਿਖ ਸਕਦਾ। ਪਰ ਤੁਹਾਡਾ ਇੱਕ ਇੱਕ ਐਸਾ ਜਰੀਆ ਆ ਜਿਹੜਾ ਜਾਦੇ ਲੋਕਾਂ ਦਾ ਤੁਸੀਂ ਪਹੁੰਚਾ ਸਕਦੇ ਹੋ ਸਰ। ਨਵੇਂ ਕੋਰਸ ਇਸ ਸਾਲ ਚਲਾਉਣ ਜਾ ਰਹੇ ਆ। ਜਾ ਜਿਨ੍ਹਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਕੋਰਸ ਹੈ ਇਲੈਕਟ੍ਰਿਕ ਵਹੀਕਲ ਟੈਕਨੋਲੋਜੀ ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਮਾਰਕੀਟ ਦੇ ਵਿੱਚ ਤੇ ਉਹਦੀ ਡਿਮਾਂਡ ਵੀ ਜ਼ਿਆਦਾ ਹੈ ਤੇ ਅੱਜ ਦਾ ਯੁੱਗ ਵੀ ਇਹ ਕਹਿੰਦਾ ਵੀ ਵਹੀਕਲ ਵੀ ਇਲੈਕਟ੍ਰੀਕਲ ਹੋ ਜਾਣ ਤਾਂ ਕਿ ਅਸੀਂ ਪੋਲੂਸ਼ਨ ਤੋਂ ਬਚ ਸਕੀਏ ਤੇ ਉਸ ਤੋਂ ਇਲਾਵਾ ਸੀ ਅਲਾਈਡ ਹੈਲਥ ਸਾਇੰਸਿਸ ਦੇ ਵਿੱਚ ਵੀ ਬਹੁਤ ਸਾਰੇ ਨਵੇਂ ਕੋਰਸ ਸ਼ੁਰੂ ਕਰ ਰਹੇ ਆ ਜਿਹੜੇ ਕਿ ਸਾਡੇ ਕੋਲ ਪਹਿਲਾਂ ਨਹੀਂ ਸੀਗੇ ਜਿਨ੍ਹਾਂ ਦੀ ਹਸਪੀਟਲਸ ਦੇ ਵਿੱਚ ਬਹੁਤ ਸਾਰੀ ਡਿਮਾਂਡ ਹੈ ਮੈਨਪਾਵਰ ਦੀ ਬੜੀ ਡਿਮਾਂਡ ਹੈ ਮੈਨਪਾਵਰ ਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਨਵੇਂ ਕੋਰਸ ਚਲਾ ਰਹੇ ਆਂ ਤੀਸਰਾ ਹੈਗਾ ਕਿ ਵੀ ਅਸੀਂ ਸਾਰੇ NEP 2020 ਦੇ ਹਿਸਾਬ ਨਾਲ ਪ੍ਰੋਗਰਾਮ ਬਣਾ ਰਹੇ ਹਾਂ ਜਿਦੇ ਨਾਲ ਕਿ ਬੱਚਿਆਂ ਨੂੰ ਕਾਹਲੀ ਕਲਾਸਰੂਮ ਸਟਡੀ ਨਹੀਂ ਪ੍ਰੈਕਟੀਕਲ ਮੂਕਸ ਇਹ ਸਾਰਾ ਕੁਝ ਇਨਕੋਰਪੋਰੇਟ ਕਰਕੇ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ ਤਾਂਕਿ ਜਦੋਂ ਉਹ ਇਥੋਂ ਬਾਹਰ ਜਾਵੇ ਤਾਂ ਇੰਡਸਟਰੀ ਉਹਨੂੰ ਬੁਲਾਵੇ ਕਿ ਵੀ ਤੁਸੀਂ ਸਾਡੇ ਕੋਲ ਆ ਜਾਓ ਸਾਡੇ ਕੋਲ ਆ ਜਾਓ ਐਦਾਂ ਦਾ ਅਸੀਂ ਉਪਰਾਲੇ ਸਾਰੇ ਕੀਤੇ ਨੇ ਆ ਬੋਰਡ ਲੈਵਲ ਤੇ ਇੱਕ ਬੜੀ ਗੱਲ ਜਿਹੜੀ ਪਚਾਉਂ ਰਹੀ ਹੈ AI ਜਰੂਰੀ ਹੈ ਲਾਗੂ ਹੋਏਗਾ ਤਾਂ ਕਾਫੀ ਜੜੀਆਂ ਨੌਕਰੀਆਂ ਪ੍ਰਭਾਵਿਤ ਹੋਣਗੀਆਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਦੇਖੋ ਦੇਖੋ ਪਤਾ ਕੀ ਗੱਲ ਹੈ ਕਿ ਸਮੇਂ ਦੇ ਨਾਲ ਹੋਰ ਜਿਹੜੇ ਵੈਤਰ ਬੱਚੇ ਬਣਾ ਸਕੀ ਜੀ ਇੱਕ ਟਾਈਮ ਇਹ ਸੀਗਾ ਕਿ ਵੀ ਅਸੀਂ ਜੇ ਕੰਪਿਊਟਰਾਈਜੇਸ਼ਨ ਦਾ ਯੁੱਗ ਆ ਜਾਊਗਾ ਤਾਂ ਬਹੁਤ ਸਾਰੀਆਂ ਜੌਬਸ ਘਟ ਜਾਣਗੀਆਂ ਪਰ ਜੇ ਕੰਪਿਊਟਰਾਈਜੇਸ਼ਨ ਦਾ ਯੁੱਗ ਆਇਆ ਉਹਦੇ ਨਾਲ ਸਾਨੂੰ ਬਹੁਤ ਸਾਰੀਆਂ ਰਿਪੇਅਰ ਦੀਆਂ ਵੀ ਚੀਜ਼ਾਂ ਜ਼ਰੂਰਤ ਪਈਆਂ ਸੌਫਟਵੇਅਰ ਦੀਆਂ ਵੀ ਜ਼ਰੂਰਤ ਪਈਆਂ ਤੇ ਨਾਲ ਹਾਰਡਵੇਅਰ ਦੀਆਂ ਵੀ ਜ਼ਰੂਰਤ ਪਈਆਂ ਜਾਰਜ ਵਧ ਨਹੀਂ ਰਹੀਆਂ ਨੇ ਘਟ ਨਹੀਂ ਰਹੀਆਂ ਮਤਲਬ ਹਰ ਇੱਕ ਨੌਕਰੀ ਜਿਹੜੀ ਆਪਣਾ ਰੂਪ ਬਦਲਦੀ ਹੈ ਕੁਆਂਟੀਟੀ ਵੱਸਦੀ ਹੈ ਕੁਆਂਟੀਟੀ ਵੱਧਦੀ ਹੈ ਬਹੁਤ ਜ਼ਿਆਦਾ ਫਰਕ ਨਹੀਂ ਪਾਉਂਦਾ ਮੈਂ ਡਾਕਟਰ ਗੁਰਦਰਸ਼ਨ ਬਰਾੜ ਰਜਿਸਟਰ ਹਰਿਆਤਵਾਰਾ ਯੂਨੀਵਰਸਿਟੀ ਹਾਂ ਮੈਂ ਦੋ ਗੱਲਾਂ ਹੋਰ ਵਿੱਚ ਐਡ ਕਰਨਾ ਚਾਹੁੰਦਾ ਇੱਕ ਤਾਂ ਸਰ ਨੇ ਪਹਿਲਾਂ ਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਤੱਕ ਪਹੁੰਚੀਏ ਤੁਹਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ ਦੂਜਾ ਅਸੀਂ ਬ੍ਰਾਂਡਿੰਗ ਦੇ ਥਰੂ ਔਰ ਜੋ ਸਾਡੇ ਜਿੰਨੇ ਵੀ ਵਸੀਲੇ ਹੈਗੇ ਆ ਅਸੀਂ ਉਹਨਾਂ ਦੇ ਥਰੂ ਮੈਕਸਿਮਮ ਅ ਬੱਚਾ ਤੱਕ ਪਹੁੰਚਣ ਦੀ ਜਿਹੜੇ ਉਹ ਫਰਲੇ ਕਰਾਂਗੇ ਤਾਂ ਕਿ ਸਾਡੇ ਕੋਲੇ ਜਿੰਨੀਆਂ ਵੀ ਸਕਾਲਰਸ਼ਿਪਸ ਹੈਗੀਆਂ ਉਹਨਾਂ ਦਾ ਉਹ ਲਾਹਾ ਲੈ ਸਕਣ ਤੇ ਉਹਨਾਂ ਦਾ ਬੈਨੀਫਿਟ ਸਹੀ ਬੱਚਾਂ ਤੱਕ ਜਾ ਸਕੇ ਦੂਜਾ ਅਸੀਂ ਹਰ ਫਰਾਈਡੇ ਨੂੰ ਇਹ ਟੈਸਟ ਰੱਖਦੇ ਆ ਹਰ ਫਰਾਈਡੇ ਹਰ ਵੀਕ ਹਰ ਫਰਾਈਡੇ ਨੂੰ ਇਹ ਟੈਸਟ ਹੈਗਾ ਤੇ ਇਹ ਟੈਸਟ ਦੇ ਵਿੱਚ ਜਿਹੜਾ ਸਿਲੇਬਸ ਆ ਉਹ 10ਵੀਂ ਦੇ ਪੱਧਰ ਤੱਕ ਦਾ ਹੈ ਜਿਵੇਂ ਚਾਂਸਲ ਸਾਹਿਬ ਨੇ ਕਿਹਾ ਉਹਦੇ ਵਿੱਚ ਉਹਨਾਂ ਨੂੰ ਐਲੀਮੀਨੇਟ ਕਰਨ ਦਾ ਅਸੀਂ ਨਹੀਂ ਵਰਤੇਗੇ ਉਹਨੂੰ ਅਸੀਂ ਇਹ ਜਜ ਕਰ ਲਈ ਲੈਣੇ ਆ ਕਿ ਉਹ ਬੱਚਾ ਕਿੰਨਾ ਕਸੂਟੇਬਲ ਹੈ ਤੇ ਕਿਹੜੇ ਸਟਰੀਮ ਲਈ ਸੂਟੇਬਲ ਹੈ ਉਹਦੇ ਨਾਲ ਸਾਨੂੰ ਉਹਦੀ ਕਾਉਂਸਲਿੰਗ ਆਪ ਚੋਂ ਹੈਲਪ ਹੁੰਦੀ ਹੈ ਕਿ ਬੱਚਾ ਜੇ ਇੱਕ ਬੱਚਾ ਕਹਿੰਦਾ ਮੈਂ ਤਾਂ ਕੰਪਿਊਟਰ ਸਾਇੰਸ ਜਾਣਾ ਹੈ ਜੇ ਸਾਨੂੰ ਉਹ ਲੱਗਦਾ ਹੈ ਕਿ ਕੰਪਿਊਟਰ ਸਾਇੰਸ ਨਹੀਂ ਤੇਰੇ ਲਈ ਆ ਚੰਗਾ ਤਾਂ ਅਸੀਂ ਉਹਨੂੰ ਕਾਉਂਸਲਿੰਗ ਵੀ ਕਰ ਸਕਾਂਗੇ ਤਾਂ ਉਹ ਟੈਸਟ ਦਾ ਜਿਹੜਾ ਹੈਗਾ ਡਬਲ ਫਾਇਦੇ ਆ ਬੱਚੇ ਨੂੰ ਵੀ ਫਾਇਦਾ ਉਹਤੇ ਕੋਈ ਰੈਸਟ੍ਰਿਕਸ਼ਨ ਨਹੀਂ ਬੱਚਾ ਜਿੰਨੀ ਆਪਦੀ ਸ਼ੋ ਕਰੂਗਾ ਪਰਫਾਰਮੈਂਸ ਉਹਦੇ ਹਿਸਾਬ ਨਾਲ ਉਹਨੂੰ ਅਸੀਂ ਉਨੀ ਹੀ ਸਕਾਲਰਸ਼ਿਪ ਦੇਵਾਂਗੇ ਸਰ ਇਹ ਕਦੋਂ ਤੱਕ ਚੱਲੂਗਾ ਇਹ ਟੈਸਟ ਇਹ ਟੈਸਟ ਸਾਡੇ ਜਿਹੜੇ ਅਗਲੇ 2-3 ਮਹੀਨਿਆਂ ਦਾ ਜਦੋਂ ਤੱਕ ਅਗਸਤ ਐਡਮਿਸ਼ਨ ਨਹੀਂ ਹੁੰਦੇਗੇ ਪੂਰੇ ਉਸ ਤੱਕ ਦੇਵਾਂਗੇ ਕਿਵੇਂ ਅਪਲਾਈ ਕਰ ਸਕਦਾ ਹੈ ਬੱਚਾ ਜਿਹੜਾ ਹੈਗਾ ਆਨਲਾਈਨ ਸਾਡੇ ਇਸ ਰਜਿਸਟ੍ਰੇਸ਼ਨ ਬ੍ਰਾਂਚ ਹੈ ਉੱਥੇ ਆਉਂਦਾ ਹੈ 1000 ਰੁਪਿਆ ਸਿਰਫ ਰਜਿਸਟ੍ਰੇਸ਼ਨ ਹੈਗੀ ਹੈ ਕੋਈ ਬਾਹਲਾ ਸੀ ਉਹ ਨਹੀਂ ਲੈਂਦੇ ਕਿ 1000 ਰੁਪਿਆ ਦੇ ਕੇ ਰਜਿਸਟ੍ਰੇਸ਼ਨ ਕਰਾ ਦਿੰਦਾ ਹੈ ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ ਉਹਦੇ ਤੇ ਉਹਨੂੰ ਯੈਸ ਕਰਨਾ ਪੈਂਦਾ ਹੈ ਕਿ ਮੈਂ ਆਰ ਬਿਊ ਸੈੱਟ ਦੇਣਾ ਹੈ ਜਾਂ ਨਹੀਂ ਦੇਣਾ ਜਿਹੜੇ ਆਰ ਬਿਊ ਸੈੱਟ ਨਹੀਂ ਦਿੰਦੇ ਉਹ ਕਿਉਂਕਿ ਆਦਰਵਾਇਜ਼ ਤਾਂ ਜਿਵੇਂ ਚਾਂਦ ਸਾਹਿਬ ਨੇ ਕਿਹਾ ਕਿ ਕੋਈ ਇੱਕ ਸਿਸਟਮ ਨਹੀਂ ਬਣਦਾਗਾ ਕਿ ਅਸੀਂ ਕਿਹਨੂੰ ਕਿੰਨੀ ਜਿਹੜੀ ਐ ਸਕਾਲਰਸ਼ਿਪ ਦੇਣੀ ਹੈ ਹੁਣ ਇਹਦੇ ਵਿੱਚ ਉਹ ਪਰਸੈਂਟੇਜ ਫਿਕਸ ਹੋ ਜੂਗੀ ਇੱਕ ਬੱਚਾ ਜਿਹੜਾ ਸਕਾਲਰਸ਼ਿਪ ਲੈਣਾ ਚਾਹੁੰਦਾ ਉਹਦੇ ਲਈ ਉਹਨੂੰ ਵੀ ਇੱਕ ਸਪੈਸ਼ਲ ਜਦੋਂ ਉਹਨੂੰ ਹੋਊਗਾ ਤਾਂ ਉਹ ਦੂਜੇ ਨੂੰ ਵੀ ਦੱਸੂਗਾ ਕਿ ਉੱਥੇ ਯੈਸ ਕਰਨਾ ਹੁੰਦਾ ਬਈ ਤੇ ਫਿਰ ਤੁਹਾਨੂੰ ਸਕਾਲਰਸ਼ਿਪ ਜਿਆ ਤੁਹਾਡਾ ਯੂਨੀਵਰਸਿਟੀ ਦੇ ਵੱਲੋਂ 25 ਕਰੋੜ ਦੀ ਸਕਾਲਰਸ਼ਿਪ ਜਿਹੜੀ ਐ ਬੱਚਿਆਂ ਦੇ ਲਈ ਲਾਂਚ ਕੀਤੀ ਗਈ ਆ ਗੁਰਵਿੰਦਰ ਸਿੰਘ ਬਾਰਾ ਜੀ ਦੇ ਵੱਲੋਂ ਦੱਸਿਆ ਗਿਆ ਕਿ ਤਕਰੀਬਨ 25 ਕਰੋੜ ਉਹਨਾਂ ਬੱਚਿਆਂ ਦੇ ਲਈ ਹੈ ਜਿਹੜੇ ਮੈਰਿਟ ਲਿਸਟ ਦੇ ਵਿੱਚ ਆਣਗੇ ਕਹਿੰਦੇ ਨੇ ਇਹ ਸਕਾਲਰਸ਼ਿਪ ਜਿਹੜੀ ਦਿੱਤੀ ਜਾ ਰਹੀ ਹੈ ਕੋਈ ਲਿਮਟ ਨਹੀਂ ਹੈ ਅਗਰ ਬੱਚੇ ਜ਼ਿਆਦਾ ਹੁੰਦੇ ਨੇ ਤੇ 25 ਕਰੋੜ ਤੋਂ ਵੀ ਵੱਧ ਇਹਨਾਂ ਦੀ ਜਿਹੜੀ ਹੈ ਸਕਾਲਰਸ਼ਿਪ ਦਾ ਜਿਹੜਾ ਹੈ ਪੈਸੇ ਜਾ ਸਕਦੇ ਨੇ ਹੁਣ ਦੇਖਣਾ ਹੈ ਕਿੰਨੇ ਕੁ ਬੱਚੇ ਜਿਹੜੇ ਨੇ ਪੰਜਾਬ ਦੇ ਵਿੱਚੋਂ ਆਉਂਦੇ ਨੇ ਜੋ ਰਿਆਤ ਐਂਡ ਵਾਰਾ ਯੂਨੀਵਰਸਿਟੀ ਦੇ ਵਿੱਚ ਵੱਖ-ਵੱਖ ਕੋਰਸ ਜਿਹੜੇ ਨੇ ਕਿਤੇ ਜਾ ਰਹੇ ਨੇ ਉਹਨਾਂ ਦੇ ਵਿੱਚ ਕਿੰਨਾ ਲਾਹਾ ਲੈਂਦੇ ਨੇ ਤੇ ਸਾਡਾ ਵੀ ਫਰਜ਼ ਬਣਦਾ ਅਗਰ 25 ਕਰੋੜ ਰੁਪਏ ਦੀ ਸਕਾਲਰਸ਼ਿਪ ਰਿਆਤ ਅੰਡਵਰਾ ਦੇ ਰਿਹਾ ਤਾਂ ਆਪਣੇ ਬੱਚਿਆਂ ਨੂੰ ਇੱਕ ਵਾਰ ਜਿਹੜਾ ਹੈ ਜਰੂਰ ਉਹ ਟੈਸਟ ਜਿਹੜਾ ਹੈ ਦਵਾਣਾ ਚਾਹੀਦਾ ਹੈ ਔਰ 25 ਕਰੋੜ ਤੋਂ ਵੀ ਅਗਰ ਵੱਧ ਕਹਿੰਦੇ ਨੇ ਹੋ ਜਾਂਦੀ ਹੈ ਰਾਸ਼ੀ ਅਗਰ ਬੱਚੇ ਵੱਧੇ ਆ ਤਾਂ ਇਸ ਦੀ ਵੀ ਕੋਈ ਲਿਮਟ ਨਹੀਂ ਆ ਹੁਣ ਦੇਖਣਾ ਹੈ ਕਿੰਨੇ ਕ ਬੱਚੇ ਇਸ ਦੇ ਵਿੱਚ ਫਾਇਦਾ ਲੈਂਦੇ ਨੇ ਕਿੰਨੇ ਇੱਕ ਐਡਮਿਸ਼ਨ ਆਖਰਾ ਕੇ ਆਪਣੀ ਜ਼ਿੰਦਗੀ ਸਫਲ ਬਣਾਉਂਦੇ ਨੇ ਖਰੜ ਤੋਂ ਡੇਵਿਡ ਵਰਮਾ ਦੀ ਖਾਸ